ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਆਪਾਂ ਥਰਮੋਸ ਨੂੰ ਕਲੀਨ ਕਰਾਂਗੇ ਬਹੁਤ ਹੀ ਈਜੀ ਤਰੀਕੇ ਨਾਲ। ਘਰੇ ਪਈਆਂ ਹੀ ਚੀਜ਼ਾਂ ਤੋਂ ਆਪਾਂ ਇਹਨਾਂ ਨੂੰ ਕਲੀਨਿੰਗ ਕਿਵੇਂ ਕਰ ਸਕਦੇ ਹਾਂ। ਜਿਹੜੀ ਇਹਦੇ ਵਿੱਚੋਂ ਚਾਹ ਪਾਈ ਤੇ ਜੇ ਤੁਹਾਡੀ ਵੀ ਥਰਮੋਸ਼ ਦੇ ਵਿੱਚੋਂ ਨਾ ਚਾਹ ਪਾਈ ਤੇ ਸਮੈਲ ਆਉਂਦੀ ਆ, ਤਾਂ ਤੁਸੀਂ ਇਹਨੂੰ ਹਫਤੇ ਵਿੱਚ ਕਲੀਨ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਵਧੀਆ ਤਰੀਕਾ ਆ। ਤੇ ਜਿਹੜੇ ਆਪਣੇ ਇਹ ਢੱਕਣ ਨੇ, ਢੱਕਣਾਂ ਨੂੰ ਵੀ ਆਪਾਂ ਪੰਜ ਮਿੰਟ ਲਈ ਪਾਣੀ ਦੇ ਵਿੱਚ ਡਿੱਪ ਕਰਕੇ ਰੱਖਾਂਗੇ, ਜਿਹੜੀਆਂ ਆਪਾਂ ਚੀਜ਼ਾਂ ਇਹਦੇ ਵਿੱਚ ਮਿਕਸ ਕਰਨੀਆਂ ਨੇ, ਠੀਕ ਹੈ ਜੀ। ਤੇ ਜਿਹੜੇ ਇਹਦੇ ਵਿੱਚ ਕੀਟਾਣੂ ਵਗੈਰਾ ਹੋਣਗੇ, ਸਾਰੇ ਹੀ ਨਸ਼ਟ ਹੋ ਜਾਣਗੇ। ਤੇ ਆਪਾਂ ਦੇਖੋ ਥਰਮੋਸ ਨੂੰ ਕਲੀਨ ਤਾਂ ਹਰ ਰੋਜ਼ ਹੀ ਕਰਦੇ ਹਾਂ, ਚਾਹੇ ਗਰਮ ਪਾਣੀ ਨਾਲ ਵੀ ਕਰਦੇ ਹਾਂ ਕਲੀਨ। ਜਿਹੜੀ ਅੱਜ ਆਪਾਂ ਤੁਹਾਨੂੰ ਕਲੀਨਿੰਗ ਦੱਸਾਂਗੇ ਨਾ ਕਰਨ ਦੀ, ਤੁਸੀਂ ਹਫਤੇ ਵਿੱਚ, ਤੁਸੀਂ ਹੁਣ ਸਰਦੀਆਂ ਆ ਗਈਆਂ ਜੀ, ਹਫਤੇ ਵਿੱਚ ਤੁਸੀਂ ਇਹ ਚੀਜ਼ਾਂ ਨੂੰ ਵਿੱਚ ਪਾ ਕੇ ਕਲੀਨ ਕਰਨਾ ਹੀ ਕਰਨਾ ਹੈ, ਠੀਕ ਹੈ ਜੀ। ਦੇਖੋ ਆਪਾਂ ਬਿਮਾਰੀਆਂ ਤੋਂ ਖੁਦ ਹੀ ਬਚ ਸਕਦੇ ਹਾਂ ਜੇ ਆਪਾਂ ਇਸ ਤਰੀਕੇ ਨਾਲ ਕਲੀਨਿੰਗ ਕਰਾਂਗੇ। ਤੇ ਜਦੋਂ ਆਪਾਂ ਇਹਦੇ ਵਿੱਚੋਂ ਚਾਹ ਕੱਢ ਲੈਂਦੇ ਹਾਂ, ਫਿਰ ਆਪਾਂ ਕੋਈ ਵੀ ਲਿਕਵਿਡ ਵਿਮ ਪਾ ਕੇ ਆਪਾਂ ਇੱਕ ਵਾਰੀ ਇਹਨੂੰ ਕਝੱਲ ਕੇ ਸਾਫ਼ ਕਰਕੇ ਰੱਖ ਦਿੰਦੇ ਹਾਂ, ਠੀਕ ਹੈ ਜੀ। ਤੇ ਜਿਹੜੀ ਆਪਣੇ ਇਹ ਢੱਕਣ ਦੇ ਵਿੱਚ ਹੁੰਦੇ ਨੇ, ਚਾਹ ਵਗੈਰਾ ਜੰਮ ਜਾਂਦੀ ਆ ਉਹਦੇ ਵਿੱਚੋਂ ਨਾ, ਫਿਰ ਬਾਅਦ ਵਿੱਚੋਂ ਸਮੈਲ ਜਿਹੀ ਆਉਂਦੀ ਆ। ਤੇ ਫਿਰ ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਤੁਹਾਨੂੰ ਦੱਸਦੇ ਹਾਂ ਕਿਵੇਂ ਕਲੀਨ ਕਰ ਸਕਦੇ ਹਾਂ। ਚਲੋ ਆਪਾਂ ਜੀ ਹੁਣ ਜ਼ਿਆਦਾ ਨਾ ਟਾਈਮ ਵੇਸਟ ਕਰਦੇ ਹੋਏ ਤੇ ਵੀਡੀਓ ਨੂੰ ਸਟਾਰਟ ਕਰਦੇ ਹਾਂ। ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਲੈਂਦੇ ਹਾਂ, ਉਹ ਤੁਹਾਨੂੰ ਆਪਾਂ ਦੱਸਦੇ ਹਾਂ, ਠੀਕ ਹੈ ਜੀ। ਜੇ ਤੁਸੀਂ ਪਹਿਲਾਂ ਥਰਮੋਸ ਨੂੰ ਵਿੱਚੋਂ ਚੈੱਕ ਕਰ ਸਕਦੇ ਹੋ ਤੇ ਆਪਾਂ ਬਾਅਦ ਵਿੱਚ ਵੀ ਇਹਨਾਂ ਨੂੰ ਕਲੀਨ ਕਰਕੇ ਵੀ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਆਪਾਂ ਨੇ ਇੱਥੇ ਲੈ ਲਿਆ ਗਰਮ ਪਾਣੀ। ਗਰਮ ਪਾਣੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਪਹਿਲਾਂ। ਥੋੜਾ ਜਿਹਾ ਆਪਾਂ ਨੇ ਗਰਮ ਪਾਣੀ ਪਾ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਹਿਲਾਂ ਤਾਂ ਜੀ ਮਿੱਠਾ ਸੋਡਾ, ਠੀਕ ਹੈ ਜੀ। ਮਿੱਠਾ ਸੋਡਾ ਇਹਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਆ, ਇਹ ਆਪਣੀ ਕਲੀਨਿੰਗ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਕਰਦਾ ਜੀ। ਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਜੀ ਵਨੇਗਰ, ਚਿੱਟਾ ਵਨੇਗਰ ਲਵਾਂਗੇ। ਤੇ ਚਿੱਟਾ ਵਨੇਗਰ ਵੀ ਤੁਸੀਂ ਲੈ ਸਕਦੇ ਹੋ ਤੇ ਨਿੰਬੂ ਵੀ ਲੈ ਸਕਦੇ ਹੋ ਜੇ ਤੁਹਾਡੇ ਕੋਲ ਨਹੀਂ ਹੈਗਾ। ਇਹਦੀ ਆਪਾਂ ਨੇ ਦੋ ਕਢਾਟੇ ਪਾ ਲਈ। ਥੋੜੀ ਜਿਹੀ ਲਵਾਂਗੇ ਆਪਾਂ ਵਿਮ। ਇਹਦੇ ਵਿੱਚ ਵਿਮ ਵੀ ਪਾ ਲਈ ਆਪਾਂ ਨੇ। ਜੇ ਤਾਂ ਤੁਹਾਡੇ ਕੋਲ ਇਹ ਬੁਰਸ਼ ਹੈਗਾ, ਠੀਕ ਆ ਜੀ। ਕਈ ਵਾਰੀ ਇਹ ਬੁਰਸ਼ ਦੇ ਨਾਲ ਦੇਖੋ ਜੀ ਹੇਠਾਂ ਤੋਂ ਕਲੀਨਿੰਗ ਨਹੀਂ ਹੁੰਦੀ ਹੈਗੀ ਵਧੀਆ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਦੀ ਹਾਂ ਇੱਕ ਬਹੁਤ ਹੀ ਵਧੀਆ ਆਈਡੀਆ। ਜੇ ਕਈ ਵਾਰੀ ਆਪਣੇ ਕੋਲ ਨਹੀਂ ਵੀ ਬੁਰਸ਼ ਹੁੰਦਾ, ਤੁਸੀਂ ਇਸ ਤਰੀਕੇ ਨਾਲ ਕੋਈ ਵੀ ਖੁਰਚਣਾ ਲੈ ਲੈਣਾ ਤੇ ਉਹਨੂੰ ਇਸ ਤਰੀਕੇ ਨਾਲ ਕਵਰ ਕਰਕੇ ਨਾ ਤੁਸੀਂ ਇਹਦੇ ਉੱਤੇ ਕੋਈ ਵੀ ਰਬੜ ਪਾ ਲਿਓ।
ਦੇਖੋ ਜੀ, ਇਹ ਬਿਲਕੁਲ ਵੀ ਆਪਣੀ ਇਹ ਸਕਰਬ ਨਹੀਂ ਹਿੱਲੂਗਾ, ਠੀਕ ਹੈ ਜੀ। ਇਹਦੇ ਨਾਲ ਬਹੁਤ ਵਧੀਆ ਕਲੀਨਿੰਗ ਹੁੰਦੀ ਆ। ਲਓ ਜੀ, ਆਪਾਂ ਤੁਹਾਨੂੰ ਬੁਰਸ਼ ਦੇ ਨਾਲ ਵੀ ਇੱਕ ਵਾਰੀ ਸਾਫ਼ ਕਰਕੇ ਦਿਖਾ ਦਿੰਦੇ ਹਾਂ। ਲਓ ਜੀ, ਇਹਨਾਂ ਨੂੰ ਨਾ ਤੁਸੀਂ ਪੰਜ ਮਿੰਟ ਲਈ ਇਸ ਤਰੀਕੇ ਨਾਲ ਜਿਹੜੇ ਆਪਣੇ ਥਰਮੋਸ ਦੇ ਢੱਕਣ ਨੇ ਇਹਨਾਂ ਨੂੰ ਡਿਪ ਕਰਕੇ ਰੱਖ ਦਿਓ, ਠੀਕ ਹੈ ਜੀ। ਹਮੇਸ਼ਾ ਹੀ ਤੁਸੀਂ ਗਰਮ ਤੇ ਕੋਸਾ ਜਿਹਾ ਪਾਣੀ ਦੇ ਨਾਲ ਹੀ ਕਲੀਨ ਕਰਨਾ ਥਰਮੋਸ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਨਾਲ ਪਹਿਲਾਂ ਸਾਫ਼ ਪਾਣੀ ਦੇ ਨਾਲ ਕਲੀਨ ਕਰ ਦਾਂਗੇ ਤੇ ਹੁਣ ਆਪਣੇ ਜਿਹੜੇ ਢੱਕਣ ਨੇ ਥਰਮੋਸ ਦੇ, ਇਹਨਾਂ ਨੂੰ ਕਲੀਨ ਕਰ ਲੈਂਦੇ ਹਾਂ। ਦੇਖੋ ਜੀ, ਤੁਸੀਂ ਇਸ ਤਰੀਕੇ ਦਾ ਬੁਰਸ਼ ਲੈਣਾ, ਬੁਰਸ਼ ਲੈ ਕੇ ਇਹਦੇ ਨਾਲ ਦੇਖੋ ਜੀ ਚੰਗੀ ਤਰ੍ਹਾਂ ਨਾਲ ਵਿੱਚੋਂ ਆਪਣੀ ਕਲੀਨਿੰਗ ਹੋ ਜਾਂਦੀ ਆ, ਠੀਕ ਹੈ ਜੀ। ਇਹਦੇ ਵਿੱਚ ਹੁਣ ਦੇਖੋ ਵੱਡੇ ਬੁਰਸ਼ ਤਾਂ ਜੀ ਪੈਂਦੇ ਨਹੀਂ ਹੈਗੇ, ਠੀਕ ਆ। ਤੁਸੀਂ ਇਹ ਰਬੜ ਨੂੰ ਕੱਢ ਕੇ ਵੀ ਚੰਗੀ ਤਰ੍ਹਾਂ ਨਾਲ ਕਲੀਨ ਕਰਨਾ। ਦੇਖੋ ਜੀ, ਤੁਸੀਂ ਰਬੜ ਨੂੰ ਦੇਖ ਸਕਦੇ ਹੋ, ਦੇ ਦੇਖੋ ਕਾਲਾਪਨ ਕਿੰਨਾ ਇਹਦੇ ਤੇ ਜਮ੍ਹਾਂ ਹੋਇਆ ਹੋਇਆ ਵਾ। ਇਹ ਆਪਣੀ ਦੇਖੋ ਚਾਹ ਦਾ ਹੀ ਹੁੰਦਾ ਜੀ, ਜਿਹੜੀ ਆਪਣੀ ਚਾਹ ਸੁੱਕ ਜਾਂਦੀ ਹੈ ਨਾ, ਵਿੱਚ ਲੱਗ ਕੇ ਰਹਿ ਜਾਂਦੀ ਆ, ਤੋ ਫਿਰ ਨਹੀਂ ਚੰਗੀ ਤਰ੍ਹਾਂ ਨਾਲ ਸਾਫ਼ ਹੁੰਦੀ ਹੈਗੀ। ਇਹਦੀਆਂ ਰਬੜਾਂ ਕੱਢ ਕੇ ਹੀ ਇਸ ਤਰੀਕੇ ਨਾਲ ਤੁਸੀਂ ਇਹਨੂੰ ਕਲੀਨ ਕਰਿਆ ਕਰੋ।
ਲਓ ਜੀ, ਆਪਣੇ ਇਹ ਸਾਰੇ ਜਿੰਨੇ ਵੀ ਢੱਕਣ ਸੀਗੇ ਬਿਲਕੁਲ ਹੋ ਗਏ ਕਲੀਨ। ਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਸਾਫ਼ ਪਾਣੀ ਦੇ ਨਾਲ ਕਲੀਨ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਜਿਹੜੇ ਆਪਣੇ ਇਹ ਨਿੱਕੇ ਨਿੱਕੇ ਬਰੀਕ ਬਰੀਕ ਛੇਕ ਹੁੰਦੇ ਨੇ, ਇਹਨਾਂ ਨੂੰ ਤਾਂ ਤੁਸੀਂ ਜੀ ਇਸ ਤਰੀਕੇ ਨਾਲ ਬੁਰਸ਼ ਨਾਲ ਹੀ ਸਾਫ਼ ਕਰਨਾ ਆ ਤੇ ਵਧੀਆ ਤਰੀਕੇ ਨਾਲ ਹੋ ਜਾਂਦੇ ਇਹ ਸਾਫ਼। ਲੋ ਜੀ, ਆਪਣੀ ਥਰਮੋਸ਼ ਦੀ ਬਿਲਕੁਲ ਹੋ ਗਈ ਕਲੀਨਿੰਗ, ਤੁਸੀਂ ਦੇਖ ਸਕਦੇ ਹੋ। ਘਰੇ ਪਈਆਂ ਚੀਜ਼ਾਂ ਤੋਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਹਫ਼ਤੇ ਵਿੱਚ ਇੱਕ ਵਾਰੀ ਵੀ ਕਲੀਨਿੰਗ ਕਰੋਗੇ ਨਾ, ਜਦੋਂ ਆਪਾਂ ਥਰਮੋਸ਼ ਦੇ ਵਿੱਚ ਚਾਹ ਪਾਉਂਦੇ ਹਾਂ, ਇਸ ਤੋਂ ਬਾਅਦ ਬਿਲਕੁਲ ਵੀ ਸਮੈਲ ਨਹੀਂ ਆਊਗੀ। ਬਹੁਤ ਹੀ ਵਧੀਆ ਤਰੀਕਾ ਸੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਚਲੋ ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।